ਹਾਂਜੀ ਖੜੇ ਆ ਸਰਕਾਰੀ ਹਾਈ ਸਕੂਲ ਦਰਾਹ ਦੇ ਅੱਗੇ ਜਿੱਥੇ ਅੱਜ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਸਕੂਲ ਦੇ ਕੁਝ ਵਿਦਿਆਰਥੀਆਂ ਵੱਲੋਂ ਇਥੋਂ ਦੇ ਇੱਕ ਅਧਿਆਪਕ ਦੇ ਉੱਪਰ ਹਮਲਾ ਕੀਤਾ ਗਿਆ ਤੇ ਅਧਿਆਪਕ ਨੂੰ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ ਜੋ ਅਧਿਆਪਕ ਨੇ ਇਸ ਸਮੇਂ ਸਿਵਲ ਹਸਪਤਾਲ ਪੈਰਲ ਦੇ ਵਿੱਚ ਜਿਹੜੇ ਇਲਾਜ ਨੇ ਤੇ ਬਹੁਤ ਹੀ ਮੰਦਭਾਗੀ ਘਟਨਾ ਕਹੀ ਜਾ ਸਕਦੀ ਹੈ ਕਿਉਂਕਿ ਗੁਰੂ ਚੇਲੇ ਦੀ ਇੱਕ ਮਰਿਆਦਾ ਹੁੰਦੀ ਹੈ ਉਸ ਮਰਿਆਦਾ ਨੂੰ ਤਾਰੋ ਪੀੜ ਕੀਤਾ ਗਿਆ ਤੇ ਆਪਣੇ ਹੀ ਅਧਿਆਪਕ ਦੇ ਉੱਪਰ ਹਮਲਾ ਕੀਤਾ ਗਿਆ ਕਾਰਨ ਕਾਰਨ ਕੁਝ ਵੀ ਹੋ ਸਕਦਾ ਪਰੰਤੂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਸਮਾਜ ਦੇ ਵਿੱਚ ਮਾਪਿਆਂ ਦੇ ਵਿੱਚ ਇੱਕ ਚਿੰਤਾ ਪੈਦਾ ਕਰਦੀਆਂ ਨੇ ਤੇ ਇਸ ਵਿਸ਼ੇ ਨੂੰ ਲੈ ਕੇ ਆਓ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਸਾਹਿਬਾਂ ਨਾਲ ਗੱਲਬਾਤ ਹਾਂਜੀ ਮੈਡਮ ਅੱਜ ਇੱਕ ਬੜੀ ਹੀ ਮੰਦ ਭਾਗੀ ਘਟਨਾ ਹੋਈ ਹੈ ਇੱਕ ਵਿਦਿਆਰਥੀਆਂ ਕੁਝ ਵਿਦਿਆਰਥੀਆਂ ਵੱਲੋਂ ਸ਼ਰਾਰਤੀ ਵਿਦਿਆਰਥੀਆਂ ਵੱਲੋਂ ਆਪਣੇ ਜੋ ਟੀਚਰ ਨੇ ਜੋ ਅਧਿਆਪਕ ਨੇ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਦੱਸੋਗੇ ਘਟਨਾ ਕੀ ਹੋਈ ਹੈ ਸਰ ਅੱਜ ਲਗਭਗ ਸਵੇਰੇ 9:05 ਦੀ ਘਟਨਾ ਹੈ ਸੈਕਿੰਡ ਪੀਰੀਅਡ ਸਟਾਰਟ ਹੋਇਆ ਸੀ ਤਾਂ ਇੱਕ ਵਿਦਿਆਰਥੀ ਪਲੱਸ 2 ਦਾ ਉਹ ਦੌੜਦਾ ਹੋਇਆ ਵੋਕੇਸ਼ਨਲ ਲੈਬ ਚ ਗਿਆ ਉੱਥੇ ਸਰਦਾਰਗ ਵੀਰ ਸਿੰਘ ਆਪਣੀ ਕਲਾਸ ਲੈ ਰਹੇ ਸੀ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨਾਲ ਮਿਸਬੀਹੇਵ ਕੀਤਾ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਤੇ ਜੋ ਉੱਥੇ ਪਿਆ ਫਰਨੀਚਰ ਸੀ ਉਹਦੀ ਵੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਪਰ ਇੰਨੇ ਦੇਰ ਚ ਸਾਡੇ ਅਧਿਆਪਕ ਤੇ ਕੁਝ ਵਿਦਿਆਰਥੀ ਨੇ ਉਹਨਾਂ ਨੂੰ ਉਹਨੂੰ ਫੜ ਕੇ ਬਾਹਰ ਲਿਆਂਦਾ ਗਿਆ ਤੇ ਇਸ ਦੌਰਾਨ ਪੁਲਿਸ ਵੀ ਸਕੂਲ ਚ ਆ ਗਈ ਸੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ ਤੇ ਸਰ ਜਿਹੜੇ ਨੇ ਉਹਨਾਂ ਦੀ ਥੋੜੀ ਤਬੀਅਤ ਜਿਹੜੀ ਹੈ ਉਹ ਘਬਰਾ ਗਏ ਸੀ ਤਾਂ ਉਹ ਇਸ ਟਾਈਮ ਹਸਪੀਟਲ ਚ ਨੇ ਹਸਪੀਟਲ ਚ ਐਡਮਿਟ ਨੇ ਤੇ ਬਾਕੀ ਜੋ ਪੁਲਿਸ ਕਾਰਵਾਈ ਹੈ ਔਰ ਬਾਕੀ ਡਿਪਾਰਟਮੈਂਟਲ ਕਾਰਵਾਈ ਹੈ ਉਹ ਅਸੀਂ ਅੱਗੇ ਕਰਾਂਗੇ ਕੀ ਲੱਗਦਾ ਮੈਡਮ ਜੇ ਬੱਚਿਆਂ ਦੇ ਇਸ ਤਰ੍ਹਾਂ ਦੇ کردار ਦੇ ਵਿੱਚ ਨਿਘਾਰ ਆ ਰਿਹਾ ਤੇ ਉਹ ਮਤਲਬ ਜੋ ਉਹਨਾਂ ਦੇ ਟੀਚਰਸ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਹਮਲਾ ਉਹਨਾਂ ਵੱਲੋਂ ਕੀਤਾ ਗਿਆ ਕੀ ਲੱਗਦਾ ਕਿ ਤੁਹਾਡਾ ਕੀ ਵਿਚਾਰ ਹੈ ਸਰ ਵਿਦਿਆਰਥੀਆਂ ਦੇ ਵਿੱਚ ਇਸ ਸਮੇਂ ਜਿਹੜਾ ਹੈ ਉਹ ਪੇਸ਼ੈਂਸ ਦੀ ਬਹੁਤ ਜ਼ਿਆਦਾ ਕਮੀ ਹੈ ਔਰ ਸੰਸਕਾਰਤਾ ਉਹਨਾਂ ਚੋ ਜਿਹੜੇ ਆਪਣੇ ਨੈਤਿਕ ਸਿੱਖਿਆਵਾਂ ਨੇ ਸੰਸਕਾਰ ਨੇ ਚਾਹੇ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾਇਆ ਜਾਵੇ ਵਿਦਿਆਰਥੀ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ ਸਿਰਫ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੋਬਾਈਲ ਹੀ ਹੈ ਜਿਹੜਾ ਸਭ ਤੋਂ ਮੇਨ ਹੈ ਜਾਂ ਉਹਨਾਂ ਦੇ ਜੋ ਦੋਸਤ ਮਿੱਤਰ ਜੋ ਉਹਨਾਂ ਨੂੰ ਈਜ਼ੀ ਮਨੀ ਜਾਂ ਗਲ ਸੰਗਤ ਵਿੱਚ ਲੈ ਕੇ ਜਾਂਦੇ ਨੇ ਉਹਨਾਂ ਵੱਲ ਬੱਚਿਆਂ ਦਾ ਜ਼ਿਆਦਾ ਧਿਆਨ ਹੈ ਕੋਸ਼ਿਸ਼ ਬਹੁਤ ਕੀਤੀ ਜਾਂਦੀ ਹੈ ਵਿਦਿਆਰਥੀਆਂ ਨੂੰ ਸਮਝਾਉਣ ਦੀ ਉਹਨਾਂ 'ਚ ਹਰ ਤਰ੍ਹਾਂ ਦੀ ਚੰਗੇ ਸੰਸਕਾਰ ਕਰਨ ਦੀ ਪਰ ਕਟਨਾਤਾ ਮੰਦਭਾਗੀ ਹੀ ਹੈ ਕਿੰਨੇ ਵਿਦਿਆਰਥੀ ਸਮਝਣ ਸਰ ਇੱਕੋ ਬੱਚਾ ਸੀਗਾ ਉਹਦੇ ਨਾਲ 4-5 ਬੱਚੇ ਹੋਰ ਨਾਲ ਗਏ ਸੀ ਪਰ ਉਹਨੂੰ ਬਾਹਰ ਲੈ ਕੇ ਆਉਣ ਲਈ ਗਏ ਸੀ ਜਿੱਮੇ ਦੌੜਦਾ ਗਿਆ ਉਹਨੂੰ ਵਾਪਸ ਲੈ ਕੇ ਆਉਣ ਲਈ ਗਏ ਸੀ ਵਿੱਚ ਕੀ ਤੁਸੀਂ ਇਹਨਾਂ ਬੱਚਿਆਂ ਦੇ ਉੱਪਰ ਕੋਈ ਪੁਲਿਸ ਕਾਰਵਾਈ ਦੀ ਰეკਮੈਂਡ ਹਾਂਜੀ ਸਰ ਉਹ ਪ੍ਰੋਸੈਸ ਚੱਲ ਰਿਹਾ ਹੈ ਸਾਡਾ ਠੀਕ ਹੈ ਪੇਰੈਂਟਸ ਨੂੰ ਇੱਕ ਇਸ ਲਿਖਾ ਦੇਣਾ ਚਾਹੁੰਦਾ ਸਿਰਫ ਇੱਕੋ ਹੀ ਸਨੇਹਾ ਆਪਣੇ ਬੱਚਿਆਂ ਦੇ ਪ੍ਰਤੀ ਇਹ ਕੋਮਲ ਹੁੰਦੇ ਨੇ ਪਾਵਨਾਵਾਂ ਨੂੰ ਸਮਝਿਆ ਜਾਵੇ ਉਹਨਾਂ ਨਾਲ ਸਮਾਂ ਬਤੀਤ ਕੀਤਾ ਜਾਵੇ ਉਹਨਾਂ ਨੂੰ ਸਹੀ ਗਾਈਡਲਾਈਨਸ ਦਿੱਤੀਆਂ ਜਾਣ ਉਹਨਾਂ ਨਾਲ ਸਮਾਂ ਬਤੀਤ ਕਰਨਾ ਮੇਰੇ ਖਿਆਲ ਸਭ ਤੋਂ ਜ਼ਰੂਰੀ ਹੈ ਜਦੋਂ ਉਹਨਾਂ ਦੀ ਮੁਸ਼ਕਲਾਂ ਪਰੇਸ਼ਾਨੀਆਂ ਜਾਂ ਜੋ ਵੀ ਉਹਨیں ਜ਼ਿੰਦਗੀ ਚ ਨਹੀਂ ਸੁਣੀਆਂ ਜਾਂਦੀਆਂ ਤਾਂ ਕਿਤੇ ਨਾ ਕਿਤੇ ਬੱਚਾ ਨੂੰ ਗਲਤ ਰਸਤੇ 'ਤੇ ਲੈ ਜਾਂਦੇ ਕਿਸ ਤਰ੍ਹਾਂ ਲੱਗਦਾ ਕਿ ਬੱਚਿਆਂ ਨੂੰ ਪੇਰੈਂਟਸ ਸਹੀ ਸਮਾਂ ਨਹੀਂ ਦੇ ਪਾ ਰਹੇ ਟੈਕਨੋਲੋਜੀ ਦਾ ਮਸਟਿੰਗ ਹੋ ਰਿਹਾ ਹਾਂਜੀ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਹ ਵੀ ਚੀਜ਼ ਜ਼ਿੰਮੇਵਾਰ ਹੋਣੀ ਚਾਹੀਦੀ ਹੈ